ਮੇਰਾ ਨਾਮ ਮਿਤਜੀ ਪਿੰਡ ਕਬੌਲ ਦਾ ਮੈਂ ਵਸਦੀ ਹਾਂ ਜੀ ਅੰਮ੍ਰਿਤ ਜੀ ਅੱਜ ਕਾਫੀ ਲੋਕ ਇਕੱਠੇ ਹੋਏ ਰਾਤ ਨੂੰ ਕੀ ਇਹ ਮਾਮਲਾ ਉਹ ਭਾਜੀ ਤਕਰੀਬਨ 1:40 ਮਿੰਟ ਤੇ ਮੈਨੂੰ ਮੇਰੇ ਗੌਂਡੀ ਦਾ ਜਿਹੜੇ ਆਪਣੇ ਫੋਕ ਚਾਚਾ ਜੀ ਦੇ ਮੁੰਡੇ ਦਾ ਫੋਨ ਆਇਆ ਬੰਦਾ ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਕੋਲ ਇੱਕ ਇਦਨਾਂ ਧਮਾਕਾ ਹੋਇਆ ਵੀ ਜਿਹੜੇ ਜਿਹਦੇ ਨਾਲ ਪੂਰਾ ਟੱਬਰ ਜਿਹੜਾ ਇਕੱਠਾ ਹੋ ਗਿਆ ਤੁਸੀਂ ਵੀ ਆਓ ਜਦੋਂ ਅਸੀਂ ਉੱਥੇ ਗਏ ਤੇ ਅਸੀਂ ਮੌਕੇ ਦੀ ਦੇਖਿਆ ਵੀ ਸਾਰਾ ਟੱਬਰ ਜਿਹੜਾ ਸੀਗਾ ਇਕੱਠਾ ਜਿਗਾ ਅਸੀਂ ਵੀ ਨਾਲ ਸੀਗੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੁਛ ਹੀ ਮਿੰਟਾਂ ਚ ਨਿਨੂ ਅੱਗੇ ਸਾਨੂੰ ਆਸ਼ਵਾਸ਼ਣ ਦਿੱਤਾ ਔਰ ਸਾਡੇ ਪਿੰਡ ਦੇ ਜਿਹੜੇ ਮੋਤਵਾਰ ਹੈਗੇ ਉਹ ਵੀ ਆਏ ਨੇ ਪੈਂਚ ਪੈਂ ਸਾਹਿਬਾਨ ਆਏ ਸੀਗੇ ਹੋਰ ਵੀ ਆਏ ਉਹਨਾਂ ਨੇ ਸਾਰਿਆਂ ਨੂੰ ਆਸ਼ਵਾਸ਼ਣ ਦਿੱਤਾ ਉਹਨਾਂ ਨੇ ਪ੍ਰਸ਼ਾਸਨ ਕਿ ਘਬਰਉਣ ਦੀ ਕੋਈ ਗੱਲ ਨਹੀਂ ਕਿ ਕੁਛ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ ਇਹ ਕਿ ਕਹਿੰਦੇ ਬਲਾਸਟ ਵੀ ਹੋਇਆ ਕੋਈ ਦਰ ਹੈ ਕੋਈ ਹਾਂਜੀ ਜੋ ਮੌਕੇ ਦਾ ਸਾਨੂੰ ਦੱਸਿਆ ਗਿਆ ਸਾਡੇ ਗਵਾਂਢੀਂ ਦਰਫੋਂ ਉਹਨਾਂ ਨੇ ਹੈਗੇ ਵੀ ਜਦੋਂ ਤਕਰੀਬਨ ਰਾਤ 1.5 ਵਜੇ ਦਾ ਟਾਈਮ ਸੀਗਾ ਆਸਮਾਨ 'ਚ ਇੱਕ ਛੋਟਾ ਜਿਹਾ ਧਮਾਕਾ ਹੋਇਆ ਜਿਸ ਦੇ ਨਾਲ ਇਹਨਾਂ ਨੂੰ ਥੋੜਾ ਜਿਹਾ ਉੱਠ ਕੇ ਦੇਖਿਆ ਇਹਨਾਂ ਨੇ ਚਾਰੇ ਤਰਫ ਆਪਣੇ ਘਰ ਦੇ ਪਹਿਲੇ ਤਾਂ ਕੋਈ ਚੀਜ਼ ਫਿਰ ਇਹਨਾਂ ਲੱਗਾ ਵੀ ਹਾਂ ਵੀ ਕੁਝ ਪਾਰ ਕੁਝ ਇਦਾਂ ਦੀ ਹੋ ਸਕਦੀ ਹੈ ਜਿਹਦੇ ਨਾਲ ਥੋੜੀ ਜਿਹੀ ਸਹਿਮਗੀ ਸੀਗੀ ਲੇਕਿਨ ਪ੍ਰਸ਼ਾਸਨ ਅਗੇ ਆਸ਼ਵਾਸ਼ਣ ਦਿੱਤਾ ਕਿ ਇਦਾਂ ਘਬਰਾਉਣ ਦੀ ਕੋਈ ਗੱਲ ਹੈ ਨਹੀਂ ਹੈ ਤੇ ਤੁਸੀਂ ਸਾਰੇ ਹੁਣ ਆਪਾਂ ਨੋਰਮਲ ਤਰੀਕੇ ਚ ਰਹਿ ਰਹੇ ਆ। ਇਹ ਕੀ ਨਾ ਆਪਣਾ ਜੀ ਮੇਰਾ ਨਾਮ ਫਰਪਾਲ ਸਿੰਘ ਫਰਪਾਲ ਸਿੰਘ ਪਿੰਡ ਕੜਾ ਪਿੰਡ ਕਗਵਾਲ ਜੀ ਕਪਾਲ ਜੀ ਤੇ ਬੰਦੇ ਕਾਫੀ ਬੰਦੇ ਇਕੱਠੇ ਹੋਏ ਆ ਇਹ ਕੀ ਮਾਮਲਾ ਹੈ ਜਦੋਂ ਸਾਨੂੰ ਪਤਾ ਲੱਗਿਆ 1:30 ਵਜੇ ਦੀ ਗੱਲ ਹੈ ਜੀ ਤਕਰੀਬਨ ਤੇ ਇੱਥੇ ਸਾਡੇ ਪਿੰਡ ਦੇ ਸਨੀਕ ਸ਼ੋਗਮਾ ਜੀ ਦੇ ਘਰ ਇੱਕ ਧਮਾਕਾ ਜਿਹਾ ਹੋਇਆ ਕੁਝ ਚੀਜ਼ ਡਿੱਗੀ ਇਦਾਂ ਉਹਨਾਂ ਨੂੰ ਪਤਾ ਲੱ ਤੇ ਉਹਨਾਂ ਨੇ ਸਾਨੂੰ ਦੱਸਿਆ ਫੋਨ ਕੀਤਾ ਅਸੀਂ ਉਹਨਾਂ ਦੇ ਘਰ ਪੁੱਜੇ ਆ ਤੇ ਫਿਰ ਮੌਕੇ ਤੇ ਅਸੀਂ ਦੇਖਿਆ ਕਿ ਨੁਕਸਾਨ ਬਗ ਕੁਛ ਨਹੀਂ ਹੋਇਆ ਤੇ ਨਾਲ ਸਾਡੇ ਅਸੀਂ ਪੁਲਿਸ ਸਟੇਸ਼ਨ ਨੂੰ ਫੋਨ ਕੀਤਾ ਕਿ ਜਲਦ ਜਲਦ ਆਓ ਤੇ ਦੇਖੋ ਕੀ ਚੱਕਰ ਹੈ ਹੁਣ ਪੁਲਿਸ ਦਾ ਸਰ ਪਹੁੰਚੀ ਪੁੱਛ ਪੁੱਛੀ ਇੱਥੇ ਹਾਂ ਪਹੁੰਚ ਗਏ ਜੀ ਉਹਨਾਂ ਨੇ ਦੇਖਿਆ ਕਹਿੰਦੇ ਕੋਈ ਡਰਨ ਦੀ ਜਰੂਰਤ ਨਹੀਂ ਕੋਈ ਵੀ ਉਹ ਉਹਨਾਂ ਨੇ ਸਭ ਕੁਝ ਦੇਖ ਲਿਆ ਕਹਿੰਦੇ ਠੀਕ ਕੋਈ ਵੀ ਜਰੂਰ ਡਰਨ ਦੀ ਜਰੂਰਤ ਨਹੀਂ ਤੁਹਾਨੂੰ ਪਿੰਡ ਦੇ ਬੰਦਿਆਂ ਨੂੰ ਤੇ ਉਹ ਨਿਕਲ ਗਏ ਇਹ ਰਾਣਾ ਜੀ ਦੇ ਪਿੰਡ ਕਿੰਗਵਾਲ ਦੇ ਵਿੱਚ ਕਾਫੀ ਲੋਕ ਇਕੱਠੇ ਕੀ ਹੈ ਮਾਮਲਾ ਅੱਜ ਰਾਤ ਕਰੀਬ 1:30 ਵਜੇ ਦੇ ਅਸਮਾਨ ਦੇ ਵਿੱਚੋਂ ਕੁਝ ਡਿਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਏ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਏ ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ ਉਹਨਾਂ ਦੇ ਘਰ ਦੇ ਵਿੱਚ ਅਸਮਾਨ ਤੋਂ ਕੋਈ ਚੀਜ਼ ਦਿਗੀ ਹੈ ਤੇ ਜਿਵੇਂ ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਬਣੇ ਹੋਇਆ ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀਏ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ੇਖ ਦੇਖ ਰਿਹਾ ਕਿ ਕੀ ਚੀਜ਼ ਹੈ ਉਹ ਕੀ ਕੋਈ ਨੁਕਸਾਨ ਨਹੀਂ ਹੋ ਡਿਗਨ ਨਾਲ ਕੋਈ ਘਰਵਾਰਾਂ ਜਾਂ ਨਹੀਂ ਨਹੀਂ ਇਹਦੇ ਡਿਗਨ ਨਾਲ ਕੋਈ ਨੁਕਸਾਨ ਨਹੀਂ ਹੋਇਆ ਸਿਰਫ ਇਹ ਹੈ ਕਿ ਜਦੋਂ ਸਮਾਨ ਦੇ ਵਿੱਚੋਂ ਥੱਲੇ ਡਿਗਿਆ ਤੇ ਇੱਕ ਧਮਾਕਾ ਜ਼ਰੂਰ ਹੋਇਆ ਜਿਸ ਧਮਾਕੇ ਦੇ ਨਾਲ ਲੱਗੇ ਛਾਗੇ ਜਿੰਨੇ ਪਰਿਵਾਰ ਹੈਗੇ ਉਹਨਾਂ ਦੀ ਨੀਂਦ ਖੁੱਲੀ ਹੈ ਸਾਰੇ ਇਕੱਠੇ ਹੋਏ ਆ ਤੇ ਬਾਕੀ ਪ੍ਰਸ਼ਾਸਨ ਵੀ ਉਹਨਾਂ ਨੂੰ ਬਾਅਦ ਵਿੱਚ ਬੁਲਾਇਆ ਹੁਣ ਕੀ ਅਪੀਲ ਕਰਨਾ ਹੈ ਇਲਾਕਾ ਦੇ ਵਸਨੀਕ ਪਿੰਡ ਵਸੇ ਹ ਕਿਉਂਕਿ ਅਸਾ ਮਾਹੌਲ ਬਣਿਆ ਹੋਇਆ ਹੈ ਅਸੀਂ ਇਲਾਕਾ ਦੇ ਵਸਨੀਕ ਨੂੰ ਇਹ ਅਪੀਲ ਕਰਦੇ ਆਂ ਵੀ ਅਸੀਂ ਇਸ ਵੇਲੇ ਡਟ ਕੇ ਆਪਣੇ ਦੇਸ਼ ਦੀ ਫੌਜ ਦੇ ਨਾਲ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆਂ ਜੋ ਪਾਕਿਸਤਾਨ ਨੇ ਪਹਿਲਗਾਮ ਦੇ ਅੰਦਰ ਕੀਤਾ ਹੈ ਉਹਦਾ ਜਵਾਬ ਸਰਕਾਰ ਜਿਸ ਵੀ ਤਰੀਕੇ ਨਾਲ ਦੇਣਾ ਚਾਹੁੰਦੀ ਹੈ ਸਾਡਾ ਪਿੰਡ ਕਗਵਾਲ ਸਾਡਾ ਇਲਾਕਾ ਆਪਣੇ ਦੇਸ਼ ਦੀ ਫੌਜ ਦੇ ਨਾਲ ਆਪਣੇ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆ ਅਸੀਂ ਕਿਸੇ ਵੀ ਤਰੀਕੇ ਦਾ ਪੈਨਿਕ ਨਾ ਕਰੀਏ ਔਰ ਡਟ ਕੇ ਆਪਣੇ ਦੇਸ਼ ਦੀ ਫੌਜ ਦਾ ਸਾਥ ਦਈਏ ਇਹੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਜੀ ਸਰ ਕਗਵਾਲ ਵੀ ਚਲਿਆ ਪਿੰਡ ਤੱਕ ਪਹੁੰਚਿਆ ਕੀ ਹੈ ਪਰ ਮਾਮਲਾ ਇਹ ਜੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਗਵਾਲ ਦੇ ਵਿੱਚ ਕੋਈ ਅਸ਼ੋਕ ਕੁਮਾਰ ਜੀ ਹੈਗੇ ਉਹਨਾਂ ਦੇ ਘਰ ਦੇ ਵਿੱਚ ਕੋਈ ਸਮਾਨ ਤੋਂ ਚੀਜ਼ ਲੱਗੀ ਸੀ ਚਲੋ ਇਸ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਮੌਕੇ ਤੇ ਸਾਡੀ ਜਿਹੜੀ ਟੀਮ ਹੈ ਮੇਰੇ ਸਮੇਤ ਆਪਣੇ ਪੁਰਸਟੀਮਾ ਲੈ ਕੇ ਪੁੱਜਿਆ ਕੁਝ ਇੱਥੇ ਹੋਰ ਵੀ ਆਪਣੇ ਪਿੰਡ ਦੇ ਵਸਨੀਕ ਹੈਗੇ ਕੋਈ ਲੱਗਦਾ ਕੋਈ ਉੱਪਰੋਂ ਕੋਈ ਇੱਕ ਚੀਜ਼ ਦਾ 파ਟ ਹੈਗਾ ਉਹ ਆਪਾਂ ਇੱਥੇ ਉਹਦੇ ਚੈੱਕ ਕੀਤਾ ਹੈਗਾ ਉਹਦੋਂ ਕੋਈ ਨੁਕਸਾਨ ਜਾਂ ਕੋਈ ਇਸ ਤਿੱਕੇ ਦਾਲ ਹੋਰ ਕੋਈ ਏਦਾਂ ਦਾ ਹਜ਼ਾਰਸ ਨਹੀਂ ਹੋਇਆ ਜਿਹਦੇ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਿਆ ਬਾਕੀ ਫਿਰ ਵੀ ਮੈਂ ਆਪਣੇ ਤੌਰ ਤੇ ਇੱਥੇ ਆਪਣੀ ਫਰੈਂਚਿਕ ਟੀਮ ਆਪਣੇ ਐਕਸਪਰਟ ਨੋਲਜ ਲੈ ਕੇ ਇੱਥੇ ਟੀਮ ਬੁਲਾ ਲਈ ਹੈਗੀ ਹੈ ਉਹ ਟੀਮ ਸਾਡੀ ਆ ਰਹੀ ਹੈ ਫਰਦਰ ਅਸੀਂ ਕਲੀਅਰ ਕਰ ਲਾਂਗੇ ਵੀ ਇਹ ਕਿਸ ਚੀਜ਼ ਦਾ 파ਟ ਹੈਗਾ ਇਲਾਕੇ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈਗਾ ਇਲਾਕੇ ਨੂੰ ਬੱਸ ਨੂੰ ਇਹੀ ਮੈਸੇਜ ਹੈਗਾ ਕੋਈ ਪੈਨਿਕ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਬਿਲਕੁਲ ਇੱਥੇ ਸ਼ਾਂਤ ਹੈ ਪੀਸਫੁਲ ਹੈਗਾ ਤੇ ਅਸੀਂ ਕਲੀਅਰ ਕਰਾ ਦੇਨੇ ਕਿਸ ਚੀਜ਼ ਦਾ 파ਟ ਆ ਹੋ ਸਕਦਾ ਕੋਈ ਨਾਰਮਲ ਚੀਜ਼ ਦਾ ਕਿਸੇ ਚੀਜ਼ ਦਾ 파ਟ ਹੋਵੇ ਤੇ ਚੈੱਕ ਕਰਉਣਾ ਜ਼ਰੂਰੀ ਹੈ ਬਾਕੀ ਠੀਕ ਠਾਕ ਹੈ ਜੀ